ਆਹ ਤਿੰਨ ਚਾਰ ਚੀਜ਼ਾਂ ਦੀ ਰੀਸ ਨਾ ਤਾਂ ਪੀਜ਼ਾ ਕਰੇ, ਨਾ ਮੋਮੋਸ ਕਰੇ, ਨਾ ਬਰਗਰ ਕਰਨ ਤੁਹਾਡੇ। ਜਿੰਨੀਆਂ ਵੀ ਆਹ ਚੀਜ਼ਾਂ ਪਈਆਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹਦੇ ਤੋਂ ਥੱਲੇ ਆ ਸਾਰਾ ਕੁਝ, ਜ਼ੀਰੋ ਆ ਇਹਦੇ ਅੱਗੇ, ਠੀਕ ਹੈ। ਜਿੰਨਾ ਗੰਦ ਪਿੱਲ ਰੇਹੜੀਆਂ ਤੋਂ ਲੱਲੜ ਪੱਲੜ ਲੈ ਕੇ ਤੁਸੀਂ ਖਾਂਦੇ ਹੋ, ਫਿਰ ਕਹਿੰਦੇ ਆ ਸਾਡੇ ਸਰੀਰ ਖਰਾਬ ਹੋ ਗਏ, ਸਾਡੇ ਐਂ ਹੋ ਗਏ, ਸਾਡੇ ਇਨਫੈਕਸ਼ਨ ਹੋ ਗਈ, ਸਾਡੇ ਇਹ ਹੋ ਗਿਆ। ਪਹਿਲਾਂ ਵਾਲੇ ਸਮੇਂ 'ਚ ਕਿਉਂ ਯਾਰ ਲੋਕ ਤਕੜੇ ਸੀ? ਕਿਉਂਕਿ ਉਹ ਦੇਸੀ ਖੁਰਾਕਾਂ ਖਾਂਦੇ ਸੀ, ਘਿਓ, ਲੱਸੀ, ਦਹੀਂ, ਦੁੱਧ, ਠੀਕ ਹੈ, ਤਾਂ ਉਹ ਤਕੜੇ ਸੀ। ਹੁਣ ਅੱਜ ਕੱਲ੍ਹ ਮੋਡੀਫਿਕੇਸ਼ਨ ਜ਼ਿਆਦਾ ਹੋ ਗਈ, ਸਟੈਂਡਰਡ ਲੋਕ ਜ਼ਿਆਦਾ ਸਮਝਦੇ ਆ ਉਹ ਚੀਜ਼ ਨੂੰ ਵੀ ਵੱਧ ਬਾਹਰੋਂ ਖਾਣ ਵਾਲੇ ਸਮਾਨ ਨੂੰ, ਲਟਰ ਪਟਰ ਨੂੰ ਜ਼ਿਆਦਾ ਲੋਕ ਸਟੈਂਡਰਡ ਸਮਝਦੇ ਆ। ਪਰ ਮੇਰੇ ਅੱਗੇ ਮੈਂ ਸੋਚਦਾ, ਮੇਰੀ ਸੋਚ ਇਹ ਆਂਦੀ ਆ ਵੀ ਉਹ ਅੱਗੇ ਆਪਣੇ ਜ਼ੀਰੋ ਆ। ਮੈਂ ਕਹਿੰਦਾ ਵੀ ਜ਼ੀਰੋ ਆ ਉਹ ਗੰਦ ਪਿੱਲ ਜੋ ਤੁਸੀਂ ਰੇਹੜੀਆਂ ਤੋਂ ਲਟਰ ਪਟਰ ਲੈ ਕੇ ਤਲਿਆ ਫਲਿਆ ਖਾਂਦੇ ਹੋ, ਠੀਕ ਹੈ, ਬਰਗਰ ਸ਼ਰਗਰ। ਤੇ ਏਸੀ ਇਹਨਾਂ ਅੱਗੇ ਜ਼ੀਰੋ ਹੈ। ਜਿਹੜੇ ਆ ਦਰਖਤ, ਹਰਿਆਲੀ ਚੈੱਕ ਕਰੋ, ਕਿੰਨੇ ਸੋਹਣੇ ਲੱਗਦੇ ਆ, ਇਹਨਾਂ ਅੱਗੇ ਏਸੀ ਜ਼ੀਰੋ ਹੈ। ਇਹ ਬਹੁਤ ਜ਼ਰੂਰੀ ਹੈ ਆਪਾਂ ਨੂੰ, ਠੀਕ ਹੈ। ਇੱਥੇ ਯਾਰ ਰੋਟੀ ਖਾਣ ਦਾ ਤੇ ਸਵਾਦ ਹੀ ਵੱਖਰਾ ਹੈ। ਹਰੇਕ ਵੀਡੀਓ ਦੇ ਵਿੱਚ ਮੇਰੀ ਇਹੀ ਗੱਲਬਾਤ ਮੂਹਰੇ ਹੁੰਦੀ ਹੈ ਵੀ ਯਾਰ ਵੱਧ ਤੋਂ ਵੱਧ ਜਿੰਨੇ ਲਾ ਸਕਦੇ ਹੋ ਦਰਖਤ ਲਾਓ, ਜਿੰਨੇ ਲਾ ਸਕਦੇ ਹੋ। ਕਰੋ ਚੈੱਕ, ਹਰਿਆਲੀ ਹਰਿਆਲੀ ਹੈ। ਇਹਨਾਂ ਅੱਗੇ ਭਰਾਵੋ ਏਸੀ ਜ਼ੀਰੋ ਹੈ, ਠੀਕ ਹੈ, ਸਰਦਾ ਨਹੀਂ। ਜਿੰਨਾ ਕੁ ਲੋੜ ਹੈ ਤੁਹਾਨੂੰ, ਉਨੇ ਕੁ ਚਲਾਇਆ ਕਰੋ, ਪਰ ਦਰਖਤਾਂ ਨੂੰ ਵੱਧ ਤੋਂ ਵੱਧ ਲਾਓ ਜਿੰਨਾ ਹੋ ਸਕਦਾ। ਦਰਖਤਾਂ ਦੀ ਗਿਣਤੀ ਹੈ ਜਿਹੜੀ ਹਰੇਕ ਮੋਟਰ ਤੇ, ਹਰੇਕ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਹੈ, ਵੱਧ ਤੋਂ ਵੱਧ ਦਰਖਤ ਲਾਓ। ਕਰੋ ਚੈੱਕ, ਕਿੰਨੀ ਸੰਘਣੀ ਛਾਂ ਹੈ। ਸੋ ਕਰੋ ਇੰਜੋਏ ਰੋਟੀ ਵੀ।